ਸਾਰਿਆਂ ਨੂੰ ਬਿਆਰਪਰੀ ਸਤਿ ਸ੍ਰੀ ਅਕਾਲ ਜੀ ਆਸ ਕਰਦੀਆਂ ਸਾਰੇ ਚੜ੍ਹਦੀ ਕਲਾ ਚ ਹੋਮੋਂਗੇ ਠੀਕ ਠਾਕ ਹੋਮੋਂਗੇ ਤੰਦਰੁਸਤੀਆਂ ਚ ਹੋਮੋਂਗੇ ਸੋ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹੱਸਦੇ ਖੇਡਦੇ ਰੱਖੇ ਸਰਬੱਤ ਦਾ ਭਲਾ ਕਰੇ ਸੱਚੇ ਬਾਦਸ਼ਾਹ ਸੋ ਬਾਤ ਲੈ ਕੇ ਹਾਜ਼ਰਾਂ ਆਸ ਹੈ ਤੁਹਾਨੂੰ ਪਸੰਦ ਆਊਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਮਾਨਵਨੰਦ ਪਿਆਰੀ ਜੀ ਬਾਤ ਦਾ ਇਹ ਕਿ ਨ ਮਰਾਸੀ ਸੀ ਉਹਦਾ ਇੱਕੋ ਹੀ ਮੁੰਡਾ ਨੌਜਵਾਨ ਉਹ ਮੁੰਡੇ ਨੂੰ ਭਾਈ ਚੋਰੀ ਦੀ ਆਦਤ। ਕਹਿੰਦਾ ਕਿਸੇ ਦਾ ਕੁਸ ਚੱਕ ਲਿਆਇਆ ਕਦੇ ਕੁਸ ਰੋਜ ਘਰੇ ਉਹਨਾਂ ਦੇ ਉਲੰਭੇ ਆਇਆ ਕਰਨ। ਉਹ ਮਰਾਸੀ ਅੱਕ ਗਿਆ ਮੁੰਡੇ ਤੋਂ। ਉਹ ਕਹਿਣ ਲੱਗਿਆ ਵੀ ਤੂੰ ਤਾਂ ਸੁਧਰਦਾ ਦੀਦਾ ਨਹੀਂ ਐਵੇਂ ਮੈਨੂੰ ਕਦੇ ਹੁਣ ਉਲੰਭੇ ਆਉਂਦੇ ਨੇ ਜਿਵੇਂ ਐਂ ਤੂੰ ਮੈਨੂੰ ਜੇਲ੍ਹ ਚ ਪਾ ਦੇਂਗਾ ਕਦੇ। ਕਹਿੰਦਾ ਵੀ ਅੱਕ ਕੇ ਕਹਿਣ ਲੱਗਿਆ ਆਪਦੇ ਘਰ ਵਾਲੀ ਨੂੰ ਕਹਿੰਦਾ ਮੈਂ ਤਾਂ ਇਹਨੂੰ ਵੇਚ ਹੀ ਆਉਣਾ ਮੁੰਡੇ ਨੂੰ। ਫਾਈਲ ਲੈ ਗਿਆ ਮੁੰਡੇ ਨੂੰ। ਲਜਾ ਆਕੇ ਗਹਾ ਕੋਈ ਸਬਜੀ ਵੇਚਦਾ ਕੋਈ ਗਾਜਰਾ ਵੇਚਦਾ ਕੋਈ ਆਲੂ ਮੂੜੀਆਂ ਵੇਚਦਾ ਕੋਈ ਕੁਸ ਵੇਚਦਾ ਉਥੇ ਜਿਵੇਂ ਆਪਣੇ ਸ਼ਹਿਰਾਂ 'ਚ ਹੁੰਦੇ ਨੇ ਲੇਬਰ ਚੌਂਕ ਲੇਬਰ ਖੜੀ ਹੁੰਦੀ ਆ ਉਥੇ ਉਹ ਵੀ ਖੜੇ ਨੇ ਲੇਬਰ ਵਾਲੇ ਵੀ ਉਥੇ ਆਪ ਖੜ ਗਿਆ ਉਥੇ ਖੜਾ ਕਰਦਾ ਵਰਦਾ ਲੈ ਲੋ ਵਰਦਾ ਵਰਦਾ ਲੈ ਲੋ ਵਰਦਾ ਵੀ ਮੁੰਡਾ ਲੈ ਲੋ ਭਾਈ ਲੋਕ ਹੱਸ-ਹੱਸ ਲੰਗੀ ਜਾਂਦੇ ਨੇ ਵੀ ਲੈ ਇਹ ਕੀ ਕਰਦਾ ਫਿਰਦਾ ਬੰਦਾ ਮੁੰਡਾ ਹੀ ਵੇਚੀ ਜਾਂਦਾ ਐਨੇ ਨੂੰ ਜੀ ਇੱਕ ਪਠਾਨ ਆ ਗਿਆ ਉਹ ਆ ਕੇ ਕਹਿਣ ਲੱਗਿਆ ਵੀ ਮੁੰਡੇ ਨੂੰ ਵੇਚਣਾ ਤਾਂ ਉਹ ਕਹਿੰਦਾ ਹਾਂ ਵੇਚਣਾ ਕਹਿੰਦਾ ਕਿੰਨੇ ਦਾ ਕਹਿੰਦਾ 200 ਦਾ ਉਹ ਕਹਿੰਦਾ ਨਾ ਵੀ 200 ਤਾਂ ਬਹੁਤ ਥੋੜਾ ਹੈ ਹੋਰ ਦੱਸ ਕਿੰਨੇ ਲੈਣੇ ਨੇ ਕਹਿੰਦਾ ਜੀ 400 ਆਲੇ ਖੜਾ ਸੋਚਦਾ ਵੀ 200 ਮੈਂ ਆਪਦੀ ਮਰਾਸਣ ਨੂੰ ਦੇ ਦੂੰ 200 ਮੈਂ ਲੈ ਲੂੰ ਉਹ ਕਹਿਣ ਲੱਗਿਆ ਵੀ ਨਹੀਂ ਗੱਭਰੂ ਪੁੱਤ ਹੈ ਤੇਰਾ 400 ਤਾਂ ਬਹੁਤ ਥੋੜਾ ਹੈ ਉਹ ਕਹਿੰਦਾ ਜੀ 1000 ਸੋਚਦਾ ਵੀ 5-500 ਵੰਡ ਲਾਂਗੇ ਮੈਂ ਤੇ ਮੇਰੇ ਘਰ ਵਾਲੀ ਤਾਂ ਉਹ ਪਠਾਨ ਕਹਿਣ ਲੱਗਿਆ ਵੀ ਪੱਕਾ ਫਿਰ 1000 ਉਹ ਕਹਿੰਦਾ ਹਾਂ ਭਾਈ ਉਹਨੇ 1000 ਦਿੱਤਾ ਮੁੰਡਾ ਫੜ ਲਿਆ ਉਹ ਮੁੰਡਾ ਕਹਿਣ ਲੱਗਿਆ ਕਹਿੰਦਾ ਮੈਂ ਬਾਪੂ ਚੋਰੀ ਕਰਦਾ ਤਾਂ ਹੀ ਕਹਿੰਦਾ ਇਹ ਮੈਨੂੰ ਵੇਚਣ ਆਇਆ ਮੇਰਾ ਪਿਓ ਇੱਕ ਕਹਿੰਦਾ ਮੈਨੂੰ ਚੁਗਲੀ ਦੀ ਆਦਤ ਆ ਕਹਿੰਦਾ ਕਦੇ-ਕਦੇ ਮੈਂ ਝੂਠ ਬੋਲ ਦਿੰਦਾ ਉਹ ਕਹਿੰਦਾ ਕੋਈ ਨਾ ਪੁੱਤ ਮੈਂ ਆਪੇ ਠੀਕ ਕਰ ਲੂੰ ਤੈਨੂੰ ਸਾਰਾ ਕੁਝ ਉਹ ਭਾਈ ਉਹਨੂੰ ਘਰੇ ਲੈ ਗਿਆ ਉਹ ਹੈਗਾ ਸੀ ਸੂਬੇਦਾਰ ਰਿਟਾਇਰ ਹੋਇਆ ਹੋਇਆ ਪਠਾਨ ਜਦੋਂ ਉਹਨੂੰ ਘਰੇ ਲੈ ਗਿਆ ਤਾਂ ਬੜੇ ਖੁਸ਼ ਹੋਏ ਮਰਾਸਣ ਵੀ ਉਹਦੇ ਘਰ ਵਾਲੀ ਪਠਾਣੀ ਉਹ ਵੀ ਬੜੀ ਖੁਸ਼ ਦੋਨੇ ਬੜੇ ਖੁਸ਼ ਵੀ ਸਾਨੂੰ ਪੁੱਤ ਮਿਲ ਗਿਆ ਪਲਿਆ ਪਲਾਇਆ ਉਹਨਾਂ ਦੇ ਔਲਾਦ ਹੈ ਨਹੀਂ ਸੀ ਤਾਂ ਉਹ ਕਹਿਣ ਲੱਗਿਆ ਉਹਨੂੰ ਪਠਾਣ ਕਹਿੰਦਾ ਜੇ ਪੁੱਤ ਮੈਂ ਤੈਨੂੰ ਫੌਜ 'ਚ ਭਰਤੀ ਕਰਾ ਦਾਂ ਉਹ ਕਹਿੰਦਾ ਕਰਾ ਦੇ ਬਾਪੂ ਭਾਈ ਉਹਨੇ ਫੌਜ 'ਚ ਭਰਤੀ ਕਰਾਤਾ ਮੁੰਡਾ ਕਰਿਆ ਆ ਪਠਾਣੀ ਕਹਣ ਲੱਗੀ ਵੀ ਦਾਰਾ ਤੇ ਮੁੰਡੇ ਨੂੰ ਕਹਿੰਦੀ ਦਾਰਾ ਕਿੱਥੇ ਐ ਕਹਿੰਦਾ ਉਹਨੂੰ ਤਾਂ ਮੈਂ ਫੌਜ ਚ ਭਰਤੀ ਕਰਤਾ ਕਹਿੰਦਾ ਹੁਣ ਆਪਣੀ ਮੇਰੀ ਪੈਨਸ਼ਨ ਆਉਂਦੀ ਐ ਐਨੇ ਕਹਿੰਦਾ ਆਪਣੇ ਪੁੱਤ ਦੀ ਤਨਖਾਹ ਹੁਣ ਲੱਗ ਜੂਗੀ ਕਹਿੰਦਾ ਆਪਾਂ ਫੇਰ ਉਹਦਾ ਵਿਆਹ ਵੀ ਕਰਾਂਗੇ ਪੈਸੇ ਵੀ ਜੋੜਾਂਗੇ ਉਹਦਾ ਵਿਆਹ ਬੂ ਕਰਾਂਗੇ ਕਹਿੰਦਾ ਗੱਜ-ਬੱਜ ਕੇ ਉਹ ਕਹਿੰਦੀ ਹਾਂ ਕਹਿੰਦੀ ਆ ਤਾਂ ਤਾਂ ਵਧੀਆ ਕਰਿਆ ਵੀ ਭਰਤੀ ਕਰਾਤਾ ਫੌਜ ਚ ਤਾ ਭਾਈ ਕੁਝ ਟਾਈਮ ਬਾਅਦ ਲੜਾਈ ਲੱਗੀ ਤਾਂ ਜਿਵੇਂ ਇਹ ਜਿਹੜੇ ਹੁੰਦੇ ਨੇ ਛੁੱਟੀ ਆ ਰਿਟਾਇਰ ਹੋਏ ਹੋਏ ਫਬਜੀ ਉਹਨਾਂ ਨੂੰ ਵੀ ਬੁਲਾ ਲੈਂਦੇ ਨੇ ਤਾਂ ਭਾਈ ਸੈਨਾ ਨੇ ਉਹ ਸੂਬੇਦਾਰ ਨੂੰ ਵੀ ਬੁਲਾ ਲਿਆ ਬੁਲਾਇਆ ਹੋਇਆ ਚਲੋ ਉਹ ਵੀ ਵਗ ਗਿਆ ਗਾਹਾਂ ਲੰਘੇ ਅਮੀਨਾ ਉੱਥੇ ਉਹਨੂੰ ਲੜਾਈ ਲੱਗੀ ਹੋਈ ਸੀ ਜਦੋਂ ਅਮਨਾ ਜੈਨ ਹੋ ਗਈ ਉਹ ਮੁੰਡੇ ਨੂੰ ਕਹਿਣ ਲੱਗਿਆ ਕਹਿੰਦਾ ਦਾਰਿਆ ਕਹਿੰਦਾ ਜਾ ਪੁੱਤ ਤੂੰ ਘਰੇ ਗੇੜਾ ਮਾਰਿਆ ਤੈਨੂੰ ਕਹਿੰਦਾ 10 ਦਿਨ ਦੀ ਛੁੱਟੀ ਦਵਾ ਦਿਨਾ ਚਾਹੇ 10 ਦਿਨ ਹੀ ਲਾਇਆ ਨਾਲੇ ਤਾਂ ਤੇਰੀ ਮਾਂ ਦਾ ਚਿੱਤਰ ਟਿਕ ਜੂ ਕਹਿੰਦਾ ਨਾਲੇ ਕਹਿੰਦਾ ਤੇਰੀ ਬੇਬੇ ਨੂੰ ਪੈਸੇ ਫੜਾ ਜਾ ਇਹ ਨਾਲੇ ਕਹਿੰਦਾ ਕੋਈ ਚੀਜ਼ ਵਾਸਤ ਲੈਉਣ ਵਾਲੀ ਹੁੰਦੀ ਆ ਉਹ ਲਿਆ ਦੀ ਉਹ ਕਹਿੰਦਾ ਠੀਕ ਐ ਬਾਪੂ ਉਹ ਭਾਈ ਛੁੱਟੀ 10 ਦਿਨ ਦੀ ਦਵਾਈ ਕੇ ਭੇਜਤਾ ਜਦੋਂ ਉਹ ਮੁੰਡਾ ਘਰੇ ਗਿਆ ਤਾਂ ਉਹਨਾਂ ਦੇ ਨੌਕਰ ਨਹੀਂ ਸੀ ਕੰਮ ਵਾਲੀ ਉਹ ਕਹਿੰਦੀ ਬੀਬੀ ਕਹਿੰਦੀ ਉਹ ਆਪਣੇ ਧਾਰਾ ਤੋਂ ਰਿਹਾ ਆਉਂਦਾ ਹੈ ਚਲੋ ਜੀ ਆ ਗਿਆ ਤਾਂ ਮਾਂ ਨੂੰ ਮਿਲਿਆ ਬੜਾ ਭੱਜ ਕੇ ਜੱਫੀ ਪਾ ਕੇ ਬੜਾ ਖੁਸ਼ ਹੋਇਆ ਮਾਂ ਬਹੁਤ ਖੁਸ਼ ਹੋਈ ਉਹ ਕਹਿਣ ਲੱਗੀ ਦਾਰਿਆ ਤੇਰਾ ਬਾਪੂ ਕਿਵੇਂ ਤੀ ਪੁੱਤ ਦਾਰਾ ਚੁੱਪ ਦਾਰਿਆ ਤੇਰਾ ਬਾਪੂ ਕਿਵੇਂ ਤੀ ਪੁੱਤ ਦਾਰਾ ਫੇਰ ਵੀ ਚੁੱਪ ਤੀਜੀ ਵਾਰੀ ਕਹਿਣ ਲੱਗੀ ਦਾਰਿਆ ਮੈਂ ਤੈਨੂੰ ਕੀ ਪੁੱਛਦੀ ਆ ਪੁੱਤ ਤੂੰ ਦੱਸ ਦੇ ਦੱਸਦਾ ਕਾ ਤੋ ਨਹੀਂ ਮੇਰੇ ਤਾਂ ਕਹਿੰਦੀ ਦਿਲ ਬੈਠ ਰਿਹਾ ਤੇਰਾ ਬਾਪੂ ਕਿਵੇਂ ਤੀ ਕਹਿੰਦਾ ਬੇਬੇ ਬਾਪੂ ਤਾਂ ਮਰ ਗਿਆ ਮੇਰਾ ਕਹਿੰਦੀ ਅੱਛਾ ਭਾਈ ਹੋਰ ਰੋਣ ਪਿੱਟਣ ਲੱਗੀ ਗਵੰਡੀਆਂ ਅੱਗੇ ਸਾਰੇ ਅੰਡੀ ਗਵੰਡੀਆਂ ਨੇ ਆਉਣਾ ਹੀ ਸੀ ਤੀ ਬੋਲ ਸੁਣ ਕੇ ਉਹ ਆਗੇ ਉਹ ਆਗੇ ਕਹਿਣ ਲੱਗੇ ਵੀ ਕੀ ਹੋ ਗਿਆ ਕਹਿੰਦੀ ਪਠਾਨ ਮਰ ਗਿਆ ਚਲੋ ਜੀ ਉਹ ਕਹਿਣ ਲੱਗੀਆਂ ਵੀ ਗਵੰਡਣਾ ਕਹਿੰਦੀ ਵੀ ਫਿਰ ਤੁਸੀਂ ਉਹਦੀ লাশ ਘਰੇ ਮੰਗਾ ਲਓ ਉਹ ਕਹਿੰਦੀ লাশ ਕਿੱਥੇ ਦਿੰਦੇ ਨੇ ਇਹ ਤਾਂ ਸਰਕਾਰੀ ਬੰਦਾ ਸੀ ਕਹਿੰਦੀ ਸਰਕਾਰੀ ਸਸਕਾਰ ਕਰੂਗੀ ਉਹਦਾ ਤਾਂ ਚਲੋ ਜੀ ਘਰੇ ਉਹਦਾ ਭੋਗ ਭੂਗ ਪਾ ਕੇ ਉਹ ਮੁੰਡਾ ਤਾਂ ਮੁੜ ਗਿਆ ਗਿਆ ਜਦੋਂ ਪਹੁੰਚ ਗਿਆ ਗਾਹ ਹੁਣ ਪਠਾਨ ਪੁੱਛਦਾ ਦਾਰਿਆ ਤੇਰੀ ਬੇਬੇ ਕਿਵੇਂ ਤੀ ਦਾਰਾ ਫੇਰ ਚੁੱਪ ਓਏ ਦਾਰਿਆ ਤੇਰੀ ਬੇਬੇ ਕਿਵੇਂ ਤੀ ਪੁੱਤ ਦੱਸ ਦੇ ਉਹ ਫੇਰ ਨਹੀਂ ਬੋਲਦਾ ਅੰਤ ਨੂੰ ਕਹਿਣ ਲੱਗਿਆ ਬਾਪੂ ਮੇਰੀ ਬੇਬੇ ਤਾਂ ਮਰ ਗਈ ਮੈਂ ਤਾਂ ਉਹਦਾ ਸਾਰਾ ਕੋਈ ਰਿਆ ਕਰਮ ਕਰਕੇ ਫੇਰ ਆਇਆ ਕਹਿੰਦਾ ਫੁੱਲ ਫਲ ਭਾ ਕੇ ਸਭ ਕੁਝ ਕਰਕੇ ਆਇਆ ਕਹਿੰਦਾ ਉਹ ਕਹਿੰਦਾ ਛਿਆ ਐਨੇ ਭਾਈ ਉਧਰੋਂ ਉਹਨੂੰ ਵੀ ਛੁੱਟੀ ਮਿਲ ਗਈ ਉਠਾਣ ਨੂੰ ਉਹ ਕਹਿਣ ਲੱਗਿਆ ਵੀ ਦਾਰਿਆ ਮੈਂ ਤਾਂ ਹੁਣ ਚੱਲਦਾ ਪੁੱਤਾ ਵੀ ਘਰੇ ਤਾਂ ਮੈਂ ਹੁਣ ਕੀ ਕਰੂੰ ਮੇਰਾ ਜੀ ਨਹੀਂ ਲੱਗਣਾ ਤੇਰੀ ਬੇਬੇ ਤਾਂ ਹੈ ਨਹੀਂ ਕਰੇ ਵੀ ਮੈਂ ਤਾਂ ਸਾਧ ਹੀ ਬਣ ਜੰਨਾ ਉਹ ਕਹਿੰਦਾ ਬਾਪੂ ਤੇਰੇ ਬਿਨਾ ਜੀ ਮੇਰਾ ਵੀ ਨਹੀਂ ਲੱਗਣਾ ਮੈਂ ਤੇਰਾ ਚੇਲਾ ਬਣ ਜੰਨਾ ਕਹਿੰਦਾ ਮੈਂ ਰਹਿੰਦਾ ਉਰੇ ਮੈਂ ਵੀ ਨਹੀਂ ਚੱਲ ਕਹਿੰਦਾ ਭਾਈ ਦੋਨੇ ਭਾਗ ਮੈਂ ਕੱਪੜੇ ਪਾ ਕੇ ਆ ਗਈ ਉਹ ਕਹਿਣ ਲੱਗਿਆ ਪਠਾਨ ਵੀ ਆਪਾਂ ਹੁਣ ਆਪਣੇ ਪਿੰਡ ਨਹੀਂ ਜਾਂਦੇ ਉਹ ਕਹਿੰਦਾ ਨਹੀਂ ਬਾਪੂ ਜਾਵਾਂਗੇ ਤਾਂ ਉਹ ਕਹਿੰਦਾ ਚੰਗਾ ਜੇ ਪਿੰਡ 'ਚ ਜਾਵਾਂਗੇ ਆਪਾਂ ਜਿੱਥੇ ਆਪਣਾ ਘਰ ਆ ਉਧਰ ਨਹੀਂ ਜਾਂਦੇ ਉਹ ਕਹਿੰਦਾ ਨਹੀਂ ਬਾਪੂ ਤੂੰ ਚੱਲ ਤਾਂ ਸਹੀ ਚੱਲਾਂਗੇ ਭਾਈ ਉਹਨੂੰ ਘਰੇ ਲਿਆਇਆ ਘਰੇ ਲਿਆਇਆ ਤਾਂ ਉਹ ਕਹਿਣ ਲੱਗੀ ਨੌਕਰਾਨੀ ਕਹਿੰਦੀ ਬੇਬੀ ਵੀ ਕਹਿੰਦੀ ਉਹ ਪਠਾਨ ਤੁਰਿਆ ਆਉਂਦਾ ਹੈ ਉਹ ਕਹਿੰਦੀ ਨਹੀਂ ਪਠਾਨ ਨਹੀਂ ਹੋਣਾ ਕੋਈ ਭੂਤ ਭਾਤ ਨਾ ਹੋਵੇ ਪਠਾਨ ਦਾ ਉਹ ਕਹਿੰਦੀ ਨਾ ਬੀਬੀ ਨਾਲ ਦਾਰਾ ਵੀ ਆਉਂਦਾ ਕਹਿੰਦੀ ਉਹ ਤਾਂ ਸਾਦਾ ਵਾਲੇ ਕੱਪੜੇ ਪਾਈ ਆਉਂਦੇ ਨੇ ਚਲੋ ਜੀ ਕਰਿਆ ਅਗੇ ਹੁਣ ਉਹਨੂੰ ਤਾਂ ਦੱਸਤਾ ਵੀ ਬੇਬੇ ਮਰ ਗਈ ਬੇਬੇ ਨੂੰ ਦੱਸਤਾ ਬਾਪੂ ਮਰ ਗਿਆ ਉਹ ਦੋਨੇ ਇੱਕ ਦੂਜੇ ਕੰਨੀ ਝਾਕੀ ਜਾਂਦੇ ਨੇ ਬੈਠੇ ਜਦੋਂ ਹਰਾਨੀ ਜੀ ਨਾਲ ਦੋਨੇ ਇੱਕ ਦੂਜੇ ਕੰਨੀ ਦੇਖਦੇ ਨੇ ਤਾਂ ਦਾਰਾ ਬੋਲਦਾ ਹੈ ਕਹਿੰਦਾ ਬਾਪੂ ਬੇਬੇ ਮੈਂ ਤੁਹਾਨੂੰ ਕਿਹਾ ਨਹੀਂ ਤੀ ਵੀ ਮੈਂ ਇੱਕ ਝੂਠ ਬੋਲਦਾ ਹੁਣਾ ਕਹਿੰਦਾ ਮੈਂ ਤੁਹਾਨੂੰ ਝੂਠ ਬੋਲਿਆ ਦੋਹਾਂ ਨੂੰ ਵੀ ਬੇਬੇ ਮਰ ਗਿਆ ਮਰ ਗਈ ਬੇਬੇ ਨੂੰ ਕਹਤਾ ਬਾਪੂ ਮਰ ਗਿਆ ਕਹਿੰਦਾ ਮਰੇ ਤਾਂ ਨਹੀਂ ਹੈਗੇ ਤਾਂ ਜਿਉਂਦੇ ਹੀ ਹੂੰ ਉਹ ਕਹਿੰਦੇ ਹਾਂ ਪੁੱਤ ਜਿਉਂਦੇ ਹੀ ਹਾਂ ਹੱਸ ਪੇ ਭਾਈ ਸਾਰੇ ਚਲੋ ਜੀ ਹੁਣ ਉੱਥੇ ਇੱਕ ਜਿਹੜਾ ਰਾਜਾ ਸੀ ਉੱਥੇ ਦਾ ਉਹਨੇ ਉਹਨੇ ਕੋਈ ਰਾਜੇ ਬੁલાਏ ਹੋਏ ਸੀ ਕਾਫੀ ਬਾਹਰ ਟੈਂਟ ਟੁੰਟ ਲਾਇਆ ਕੋਈ ਫੰਕਸ਼ਨ ਕਰਨਾ ਸੀ ਤਾਂ ਉਹ ਚੋਰੀਆਂ ਵਾਲੀਆਂ ਚੀ ਗੱਲਾਂ ਫੇਰ ਉਹਦੇ ਤਾਂ ਉਹੀ ਕੀੜਾ ਉੱਠ ਖੜਿਆ ਦਾਰੇ ਦੇ ਤਾਂ ਚੋਰੀ ਵਾਲਾ ਉਹ ਭਾਈ ਜਾ ਕੇ ਰਾਤ ਨੂੰ ਦਿਨੇ ਤਾਂ ਉਥੇ ਦੇਖ ਦੂ ਖਿਆ ਆ ਕਮਕੁਮ ਕਰਾਇਆ ਆ ਨਾਲ ਰਾਤ ਨੂੰ ਗਿਆ ਚੋਰੀਆਂ ਇੱਕ 5000 ਦੀ ਪੈਸਿਆਂ ਦੀ ਥੈਲੀ ਚੱਕ ਲਿਆ ਆ ਕਿਉਂ ਆ ਜਾਂਦੀ ਸੀ ਉਹਨੇ ਜਾਂਦੀ ਦੇ ਰੁਪਈਏ ਹੁੰਦੇ ਉਦੋਂ ਥੈਲੀ ਚੱਕ ਲਿਆ ਆ ਚਲੋ ਜੀ ਤੜਕੇ ਨੂੰ ਕਹਿਣ ਲੱਗੇ ਵੀ ਇੱਕ ਥੈਲੀ ਨਹੀਂ ਹੈ ਇੱਕ ਥੈਲੀ ਨਹੀਂ ਹੈ ਫੇਰ ਬੱਗਿਆਂ ਨਾਲੇ ਤੜਕੇ ਨੂੰ ਉੱਥੇ ਕੰਮ ਕਰਾਉਣਾ ਤਾਂ ਰਾਜਾ ਕਹਿਣ ਲੱਗਿਆ ਵੀ ਚਲੋ ਜਿਹੜੀ ਬੱਗੀ ਉਹ ਤਾਂ ਫੇਰ ਸੋਚਾਂਗੇ ਵੀ ਹੁਣ ਤੁਸੀਂ ਪੂਰੀ ਨਿਗਰਾਨੀ ਰੱਖਣੀ ਹੈ ਵੀ ਬੰਦ ਕਰ ਦਿਓ ਆ ਸਾਰੇ ਰਾਹ ਆ ਦੋ ਹੀ ਖੁੱਲੇ ਰਹਿਣ ਪਾਈ ਉਹ ਜਨ ਜਿਵੇਂ ਉਹਨੇ ਦੇਖਿਆ ਵੀ ਆਹ ਰਾਹ ਤਾਂ ਬੰਦ ਨੇ ਉਹਨੇ ਆਪਦਾ ਹੀ ਅਡਰਾਹ ਬਣਾ ਕੇ ਕੋਈ ਦੂਜੇ ਦਿਨ ਇੱਕ ਥੈਲੀ ਫੇਰ ਚੱਕ ਲਿਆ ਆ 5000 ਦੀ ਚੱਕੀ ਹੋਈ ਤਾਂ ਉਹ ਪਠਾਨ ਕਹਿਣ ਲੱਗਿਆ ਵੀ ਇਹ ਤਾਂ ਤੇਰਾ ਚੰਗਾ ਨਹੀਂ ਹੈ ਕੰਮ ਹਟਿਆ ਹਟਾਇਆ ਤੂੰ ਫੇਰ ਲੱਗ ਗਿਆ ਇਹ ਕੰਮਾਂ ਤੇ ਵੀ ਤੂੰ ਫਸ ਜਾਏਂਗਾ ਕਦੇ ਸੋਚ ਲੈ ਫਿਰ ਉਹ ਕਹਿੰਦਾ ਨਹੀਂ ਬਾਪੂ ਕੁਝ ਨਹੀਂ ਹੁੰਦਾ ਚਲੋ ਜੀ ਹੁਣ ਦਿਨੇ ਉਹਨਾਂ ਦੇ ਕੰਮ ਕਰਾਉਂਦਾ ਰਾਜੇ ਦੇ ਗੱਲਬਾਤ ਸੁਣਦਾ ਵੀ ਕੀ ਹੋ ਰਿਹਾ ਉਹ ਕਹਿਣ ਲੱਗੇ ਵੀ ਹੈ ਤਾਂ ਚੋਰ ਕੋਈ ਇੱਥੇ ਹੀ ਕਹਿੰਦੇ ਵੀ ਫੇਰ ਇਹਨੂੰ ਫੜੀਏ ਕਿਵੇਂ ਤਾਂ ਸੁਬਾਹੀ ਕਹਿਣ ਲੱਗੇ ਵੀ ਮਹਾਰਾਜ ਘਫਾ ਫੇ ਕੁੱਟਣੀ ਹੈ ਉਹ ਕੱਢ ਲੂ ਪੈੜ ਉਹਨੂੰ ਲੈ ਕੇ ਆਉਂਦੇ ਆ ਬੁਲਾ ਲਿਆਂਦੀ ਉਹਨੂੰ ਕਹਿੰਦੇ ਵੀ ਹਾਂ ਦੱਸ ਚੋਰੀ ਫੜ ਲੇਗੀ ਕਹਿੰਦੀ ਮੈਂ ਤਾਂ ਬਿੰਦ ਚ ਫੜ ਦੂ ਮੈਂ ਹਰਾਜ ਕਹਿੰਦੇ ਠੀਕ ਐ ਕਹਿੰਦੀ ਮੈਨੂੰ ਚਾਰ ਇੱਟਾਂ ਦੇ ਦੋ ਸਿਉਨੇ ਦੀਆਂ ਮੈਂ ਤੇ ਪਾਵਿਆਂ ਥੱਲੇ ਧਰੂੰਗੀ ਮੰਜਾ ਟਾਹੂ ਬਾਹਰ ਭਾਈ ਸੁਣ ਗਿਆ ਹੁਣ ਉਹ ਰਾਤ ਨੂੰ ਤੇਲੀਆਂ ਦੇ ਘਰੇ ਵਗ ਗਿਆ ਤੇਲੀਆਂ ਨੂੰ ਜਾ ਕੇ ਕਹਿਣ ਲੱਗਿਆ ਵੀ ਭਾਈ ਮੈਨੂੰ ਤੇਲ ਚਾਹੀਦਾ ਉਹ ਰਾਤ ਨੂੰ ਤੇਲੀ ਬਾਰਤਾ ਨਹੀਂ ਖੋਲਦੇ ਤੇ ਕਿਸੇ ਨੂੰ ਉਹਨਾਂ ਨੇ ਇੱਕ ਮੋਗਾ ਜਾਂ ਰੱਖਿਆ ਹੋਇਆ ਸੀ ਉਥੋਂ ਦੀ ਫੜਾ ਦਿੰਦੇ ਵੀ ਚੱਲ ਕੋਈ ਲੋੜਵੰਦ ਆਉਂਦਾ ਤੇਲ ਲੈਣ ਵੀ ਬਾਰ ਨਾ ਖੋਲੋ ਇੱਥੋਂ ਦੀ ਫੜਾ ਦਿਓ ਉਹ ਕਹਿਣ ਲੱਗਿਆ ਤੇਲੀ ਕਹਿੰਦਾ ਲਿਆ ਭਾਈ ਉਹਨੇ ਬਾਹਰ ਜਦੋਂ ਬਾਹ ਕੱਢੀ ਮੋਗੇ ਵੀ ਜਿੱਦੀ ਕਹਿੰਦਾ ਲਿਆ ਭਾਈ ਭਾਂਡਾ ਪੜਾ ਉਹ ਪਿੱਛੇ ਨੂੰ ਹੋ ਕੇ ਖੜ ਗਿਆ ਦਾਰਾ ਜਦੋਂ ਉਹਨੇ ਬਾਹ ਕੱਢੀ ਤਾਂ ਉਹਨੇ ਇੱਥੋਂ ਕੂਣੀ ਤੋਂ ਉਹਦੀ ਬਾਹ ਵੱਢ ਲਈ ਵਾ ਵੱਢ ਕੇ ਬਨ ਕੇ ਉੱਥੇ ਪੱਟੀਆਂ ਪੁੱਟੀਆਂ ਸਮਾਰ ਕੇ ਲੈ ਗਿਆ ਉਹ ਲੈ ਜਾ ਕੇ ਹੁਣ ਰਾਤ ਨੂੰ ਆਪਣੀ ਬਾਹ ਦੇ ਨਾਲ ਹੀ ਬਾਹ ਬੰਨ ਲਈ ਮੋਢੇ ਤੋਂ ਲੈ ਕੇ ਪਾ ਕੇ ਰस्सियां ਰੂਸੀਆਂ ਚੰਗੀ ਤਰ੍ਹਾਂ ਬਾਹ ਬੰਨ ਲਈ ਪਤਾ ਹੀ ਨਾ ਲੱਗੇ ਵੀ ਇਹ ਬਾਹ ਵੱਡੀ ਹੋਈ ਹੈ ਕਿ ਕੀ ਹੈ ਭਾਗਿਆ ਉਹ ਫਫੇ ਕੁੱਟ ਨਹੀਂ ਲਵੇ ਉਹ ਫੇਕ ਉਟਣੀ ਸਾਰੀ ਰਾਤ ਦੀ ਬੈਠੀ ਤੀ ਜਾਗਦੀ ਹੁਣ ਉਹ ਪਈਆ ਪਈਆ ਜਾਗਦੀ ਭਾਈ ਉਹ ਗਿਆ ਜਾ ਕੇ ਉਹਨੇ ਇੱਕ ਹੱਥ ਨਾਲ ਪਾਵਾ ਚੱਕਿਆ ਇੱਕ ਨਾਲ ਇੱਟ ਕੱਢ ਲਈ ਕੱਢਣ ਲੱਗਿਆ ਕੱਢ ਲਈ ਜਦੋਂ ਇੱਟ ਉਹਦੇ ਕੰਨੀ ਨੂੰ ਉਹ ਬਾਹ ਕਰਤੀ ਜਿਹੜੀ ਵੱਡੀ ਹੋਈ ਤੀ ਭਾਈ ਉਹਨੇ ਤਾਂ ਗੁੱਟ ਫੜ ਲਿਆ ਉਹਨੂੰ ਕਹਿੰਦਾ ਉਹ ਕਹਿਣ ਲੱਗੀ ਵੀ ਲੈ ਆ ਫੜ ਲਿਆ ਤੇਰਾ ਗੁੱਟ ਕਹਿੰਦੀ ਛੱਡਦੀ ਨਹੀਂ ਕਹਿੰਦੀ ਹੁਣ ਦੂਜਾ ਹੱਥ ਮੰਜੇ ਥੱਲੇ ਹੀ ਰੱਖ ਆਪਦਾ ਤੜਕੇ ਕਹਿੰਦੀ ਐਂ ਫੜਾਉਂ ਰਾਜੇ ਨੂੰ ਉਹ ਕਹਿੰਦਾ ਰਾਜੇ ਨੂੰ ਤਾਂ ਐਂ ਫੜਾਦੀ ਕਹਿੰਦਾ ਪਰ ਇੱਕ ਮੇਰੀ ਗੱਲ ਮੰਨ ਲੈ ਕਹਿੰਦਾ ਪਾਵੇ ਥੱਲੇ ਇੱਕ ਹੱਥ ਤਾਂ ਮੇਰਾ ਥੱਕ ਜੂ ਕਹਿੰਦਾ ਦੂਜਾ ਹੱਥ ਮੈਨੂੰ ਬਦਲ ਬਦਲਵਾ ਕਰਦਿਆ ਕਰੇਗੀ ਵੀ ਮੇਰੇ ਤੋਂ ਦੂਜਾ ਫੜ ਲਈ ਮੈਂ ਆ ਹੱਥ ਵੀ ਥੱਲੇ ਦੇ ਲਿਆ ਕਰੂੰ ਕੋਈ ਨਾ ਕਹਿੰਦਾ ਰਾਜੇ ਨੂੰ ਫੜਾਦੀ ਹੋਰ ਕੀ ਆ ਜਦੋਂ ਫਸੀ ਗਿਆ ਉਹ ਕਹਿੰਦੀ ਕੋਈ ਨਾ ਬਦਲ ਦੂੰਗੀ ਭਾਈ ਉਹ ਬੈਠੀ ਐ ਹੁਣ ਹਨੇਰਾ ਹੈਗਾ ਤਾਂ ਇੱਕ ਇੱਟ ਤਾਂ ਕੱਢ ਲਈ ਉੱਥੇ ਦੂਜੀ ਇੱਟ ਫਸਾਤੀ ਦੂਜੇ ਪਾਸੇ ਗਿਆ ਉਹਨੂੰ ਕਹਿੰਦਾ ਮੇਰਾ ਹੁਣ ਆਹ ਹੱਥ ਕਰ ਦੇ ਥੱਲੇ ਆਹ ਛੱਡ ਦੇ ਭਾਈ ਉਧਰ ਦੀ ਜਾ ਕੇ ਇੱਕ ਇੱਟ ਕੱਢ ਕੇ ਉਹ ਫਸਾਤੀ ਉਹਨੂੰ ਫੇਰ ਉਹੀ ਹੱਥ ਫੜਾਤਾ ਐਂ ਕਰ ਕਰ ਕੇ ਚਾਰੇ ਇੱਟਾਂ ਕੱਢ ਲਈਆਂ ਕੱਢ ਕੇ ਜਾ ਰੇ ਇੱਟਾਂ ਉਹਨੂੰ ਕਹਿਣ ਲੱਗਿਆ ਲੈ ਹੁਣ ਮੇਰਾ ਹੱਥ ਤਾਂ ਤੇਰੇ ਤੇਰਾ ਫੜਿਆ ਹੋਇਆ ਹੈ ਨਾ ਮੇਰਾ ਗੁੱਟ ਕਹਿੰਦੀ ਹਾਂ ਹੋਰਾਂ ਨਹੀਂ ਛੱਡਦੀ ਕਹਿੰਦੀ ਤੜਕੇ ਐਂ ਫਸਾਂ ਤਾਂ ਨਹੀਂ ਉਹਨੂੰ ਕਹਿੰਦਾ ਤੂੰ ਫੜੀ ਰੱਖ ਮੇਰਾ ਗੁੱਟ ਕਹਿੰਦਾ ਆਪਾਂ ਤਾਂ ਚੱਲੇ ਚਾਰੇ ਇੱਟਾਂ ਜਾ ਕੇ ਪਾਰ ਗਿਆ ਭਾਈ ਤੜਕੇ ਨੂੰ ਝਾਕ ਕੇ ਬੈਠੀ ਵੀ ਆ ਕੀ ਇਹ ਤਾਂ ਉਹ ਕਹਿਣ ਲੱਗੀ ਵੀ ਇਹ ਧਾਰਾ ਤੀ ਉਹ ਕਹਿੰਦੀ ਆ ਦੇਖੋ ਉਹਦੀ ਬਾਹ ਵੜ ਲਈ ਉਹ ਕਹਿਣ ਲੱਗਿਆ ਧਾਰਾ ਕਹਿੰਦਾ ਮੇਰੇ ਤਾਂ ਜਾਂ ਤੀਆਂ ਬਾਹਾਂ ਦੋਨੇ ਸਾਬਤ ਨਹੀਂ ਕਹਿੰਦਾ ਮੈਂ ਨਹੀਂ ਆਇਆ ਹੋਇਆ ਚਲੋ ਜੀ ਫੇਰ ਕਹਿਣ ਲੱਗੇ ਵੀ ਉਹ ਫੇਰ ਗੁੱਟਣੀ ਕਹਿੰਦੀ ਚੋਰ ਹੈਗਾ ਤਾਂ ਇੱਥੀ ਆ ਸ਼ਹਿਰ ਜੀ ਵੀ ਪਰ ਮੈਂ ਤਾਂ ਹੁਣ ਫੜਿਆ ਨਹੀਂ ਜਾਣਾ ਮੇਰੇ ਨਾਲ ਤਾਂ ਐਡਾ ਕੁਝ ਕਰ ਗਿਆ ਫੇਰ ਇੱਕ ਹੋਰ ਵੀ ਕੋਈ ਫਫੇ ਗੁੱਟਣੀ ਉਹਨੂੰ ਕਹਿਣ ਲੱਗੇ ਵੀ ਉਹਨਾਂ ਨੂੰ ਲੈ ਕੇ ਆਓ ਭਾਈ ਉਹ ਲੈਣਦੀਆਂ ਦੋ ਜਾਨੀਆਂ ਉਹ ਕਹਿੰਦੀ ਮੈਨੂੰ ਤੁਸੀਂ ਨਾ ਸੌ ਉੱਠ ਲੈ ਕੇ ਦਿਓ ਪਹਿਲਾਂ ਤਾਂ ਕਹਿੰਦੀ ਇੱਕ ਅਸੀਂ ਉੱਠ ਦੇ ਮੂਹਰੇ ਬੈਠਾਂਗੇ ਇੱਕ ਜਾਨੀ ਮੰਗਰ ਬੈਠੂ ਉੱਠਾਂ ਦੇ ਉੱਤੇ ਕਹਿੰਦੀ ਸਮਾਨ ਲਾ ਦੇ ਦਿਓ ਥੋੜਾ ਥੋੜਾ ਖਾਣ ਪੀਣ ਦਾ ਪਹਿਨਣ ਦਾ ਹੋਰ ਐ ਜੋ ਮਰਜੀ ਆਟਾ ਦਾਲ ਜਾਂ ਸਭ ਕੁਝ ਲਾ ਦਿਦੋ ਕਹਿੰਦੀ ਥੋੜਾ ਥੋੜਾ ਕਹਿੰਦੀ ਅਸੀਂ ਫੇਰ ਉਹਨੂੰ ਸ਼ਹਿਰ 'ਚ ਫੇਰਾਂਗੇ ਕਹਿੰਦੀ ਜਰੂਰ ਆਊਗਾ ਚੋਰ ਕਈ ਉਹਨਾਂ ਨੇ ਉਵੇਂ ਹੀ ਕਰਿਆ ਹੁਣ ਰਾਤ ਦਾ ਟਾਈਮ ਐ ਇੱਕ ਮੂਰਲੇ ਤੇ ਬੈ ਗਈ ਉੱਠ ਤੇ ਇੱਕ ਮੰਗਰਲੇ ਤੇ ਬੈ ਗਈ ਲਾਈਨ ਬੰਨੀ ਉੱਠ ਜਾਂਦੇ ਨੇ ਤਾਂ ਇੱਕ ਮੁਗਲੀ ਦਾ ਮੋੜ ਮੁੜਨਾ ਸੀ ਉੱਠਾ ਨੇ ਉਹ ਉੱਠੋ ਜਦੋਂ ਮੋੜ ਮੁੜ ਗਿਆ ਤਾਂ ਉਹਨੇ ਦੇਖਿਆ ਵੀ ਇੱਥੋਂ ਦੀ ਤਾਂ ਲੰਘਣਗੇ ਉੱਥੇ ਖੜ ਗਿਆ ਉਹ ਨਿਕਲੇ ਆਇਆ ਉੱਥੋਂ ਇੱਕ ਹੋਰ ਗਲੀ ਫੱਟਦੀ ਸੀ ਉੱਥੇ ਲੁਕਿਆ ਖੜਾ ਆ ਕੇ ਉੱਥੋਂ ਨਿਕਲਿਆ ਆ ਕੇ ਇਕੁੱਠ ਕੱਢਿਆ ਉਹ ਸਾਮਾਨ ਉੱਥੀ ਸਿੱਟਤਾ ਚੱਕ ਕੇ ਲੈ ਕੇ ਹੌਲੀ ਕਿਤੇ ਨੇ ਉੱਠ ਨੂੰ ਉਹ ਮੂਰਲੇ ਵਾਲੀ ਤਾਂ ਮੂਰੇ ਸੀ ਦੂਜੀ ਮੰਗਰ ਵਾਲੀ ਹਲੇ ਗਲੀ ਦੇ ਮੰਗਰਲੇ ਪਾਸੇ ਸੀ ਦੂਜੇ ਪਾਸੇ ਟੱਡੇ ਐ ਗਲੀ ਜਦੋਂ ਐ ਆ ਕੇ ਮੁੜਦੀ ਸੀ ਤਾਂ ਭਾਈ ਗਾਂ ਲੈ ਗਿਆ ਉੱਠ ਨੂੰ ਘਰੇ ਲਗਿਆ ਤਾਂ ਬਾਹਰ ਛੋਟੇ ਉੱਠ ਦਰਨਾ ਬੜੇ ਗਰਦਨ ਵੱਢ ਲਈ ਉਹਨੇ ਤਾਂ ਉੱਠਦੀ ਵੱਡੀ ਹੋਈ ਤਾਂ ਜਦੋਂ ਉਹ ਲੰਗੀਆਂ ਗਾਹਾਂ ਉਹਨੇ ਤਾਂ ਲੱਤਾਂ ਵੀ ਵੱਡਤੀਆਂ ਬਾਹਾਂ ਵੀ ਵੱਡਤੀਆਂ ਉੱਠਦੀਆਂ ਤੇ ਉਹਦਾ ਖੂਨ ਬਾਟੀ ਚ ਪਾ ਕੇ ਰੱਖ ਲਿਆ ਹੁਣ ਕੀ ਕਰਿਆ ਉਹ ਭਵੇ ਗੁੱਟਣੀਆਂ ਨੇ ਦੇਖਿਆ ਵੀ ਉੱਠਣੀ ਹੈਗਾ ਇਹ ਕਦੋਂ ਵਾਗਿਆ ਕਿਧਰੇ ਕਹਿੰਦੀ ਆਪਾਂ ਤਾਂ ਰਾਜਾ ਮਾਰ ਦੂ ਕਹਿੰਦੀ ਤਾਂ ਭਾਈ ਉਹਨਾਂ ਨੇ ਪੈੜ ਫੜ ਲਈ ਉੱਠਦੀ ਵੀ ਇੱਥੋਂ ਉੱਥੇ ਫਟਿਆ ਆ ਜਾਂਦੀ ਹੈ ਪੈੜ ਉਹ ਜਾਂਦੀ ਜਾਂਦੀ ਫੇਰ ਉਹਨਾਂ ਦੇ ਪਠਾਨ ਦੇ ਘਰੇ ਵਾਗੀ ਪੈੜ ਉਹ ਭਾਈ ਫਫੇ ਕੁੱਟਣੀਆਂ ਉੱਥੇ ਖੂਨ ਦੇ ਨਿਸ਼ਾਨ ਲਾ ਜਾਂੀਆਂ ਖੂਨ ਨਾਲ ਤਗਤਿਆਂ ਤੇ ਚਲੋ ਜੀ ਰਾਜੇ ਨੂੰ ਆ ਕੇ ਕਹਿੰਦੀਆਂ ਵੀ ਅਸੀਂ ਖੂਨ ਦੇ ਨਿਸ਼ਾਨ ਲਾ ਕੇ ਆਇਆ ਵੀ ਜਾਓ ਉੱਥੋਂ ਅੜ ਲਓ ਉਹਨੂੰ ਦੇ ਉਹਨਾਂ ਦੇ ਨੂੰ ਵੀ ਉੱਥੇ ਐ ਚੋਰ ਤੁਹਾਡਾ ਉਹ ਭਾਈ ਜੂਸ ਤੀ ਉਹ ਵੀ ਮੁੰਡਾ ਉਹਨੇ ਵੀ ਦੇਖਿਆ ਵੀ ਮੈਨੂੰ ਫੜਨਗੇ ਉਹਨੇ ਕੀ ਕਰਿਆ ਜਿਹੜਾ ਖੂਨ ਕੱਢੀ ਬੈਠਾ ਸੀ ਉਹਨੇ ਜਿਹੇ ਜਿਹੋ ਉਹਨਾਂ ਨੇ ਨਿਸ਼ਾਨ ਲਾਏ ਉਹ ਸਾਰੇ ਆਲੇ-ਦਾਲੇ ਦੇ ਘਰਾਂ ਦੇ ਲੱਗਿਆ ਲੱਗੇ ਹੋਏ ਤਾਂ ਜਦੋਂ ਰਾਜੇ ਦੇ ਸਿਪਾਹੀ ਗਏ ਫੜਨ ਉਮੇ ਮੁੜਿਆ ਇਹ ਕਹਿੰਦੇ ਮਹਾਰਾਜ ਉੱਥੇ ਤਾਂ ਹਰੇਕ ਘਰ ਦੀ ਲੱਗੇ ਹੋਏ ਨੇ ਨਿਸ਼ਾਨ ਖੂਨ ਦੇ ਵੀ ਹੁਣ ਕਿਹੜੇ ਕਿਹਨੂੰ ਫੜੀਏ ਭਾਈ ਸਾਰਿਆਂ ਨੇ ਭਿਆ ਕਰ ਲਈ ਫੇਰ ਰਾਜੇ ਨੇ ਟੰਡੋਰਾ ਫਿਰ ਆਇਆ ਵੀ ਮੈਂ ਉਹਨੂੰ ਉੱਧਾ ਰਾਜ ਦੇਵਾਂਗਾ ਜੀਨੇ ਮੇਰੀ ਚੋਰੀ ਕਰੀ ਹੈ ਨਾਲੇ ਉੱਠ ਲਗਿਆ ਵੀ ਜਿਹੜਾ ਵੀ ਉਹ ਆਪਦੇ ਆਪ ਹੀ ਦੱਸ ਦਵੇ ਆਕੇ ਵੀ ਮਾ ਕੁਛ ਨਹੀਂ ਕਹਿੰਦਾ ਅੱਧਾ ਰਾਜ ਦੇਊਗਾ ਭਾਈ ਉਹ ਤਾਂ ਵਗ ਗਿਆ ਮੁੰਡਾ ਜਦੋਂ ਲੋਕ ਖੜੇ ਨੇ ਉਹ ਕਹਿਣ ਲੱਗਿਆ ਵੀ ਬੈਠੇ ਨੇ ਸਾਰੇ ਲੋਕ ਉਹ ਕਹਿੰਦਾ ਵੀ ਖੜਾ ਹੋ ਜਾਓ ਜੀਨੇ ਚੋਰੀ ਕਰੀ ਐ ਵੀ ਕੁਛ ਨਹੀਂ ਕਹਿੰਦਾ ਅੱਧਾ ਰਾਜ ਦੇਊ ਉਹਨੂੰ ਭਾਈ ਜਦੋਂ ਉਹ ਤਾਂ ਉੱਠ ਕੇ ਖੜ ਗਿਆ ਕਹਿੰਦਾ ਮਹਾਰਾਜ ਮੈਂ ਆ ਥੋੜਾ ਚੋਰ ਉਹ ਕਹਿਣ ਲੱਗਿਆ ਵੀ ਫਿਰ ਪੈਸੇ ਵੀ ਤਾਂ ਚੱਕੇ ਕਹਿੰਦਾ ਹਾਂ ਉੱਠ ਵੀ ਮੈਂ ਲਗਿਆ ਕਹਿੰਦਾ ਕਿੱਥੇ ਨੇ ਪੈਸੇ ਕਹਿੰਦਾ ਆ ਲਾਓ ਜੀ ਚੱਕੂ ਥੈਲੀਆਂ ਦੋ ਥੋਡੀਆਂ ਉਹ ਮਹੀਨੇ ਕੱਢਿਆ ਇੱਕ ਵੀ ਨਹੀਂ ਆ ਫੜੋ ਭਾਈ ਰਾਜਾ ਹੈਰਾਨ ਰਹਿ ਗਿਆ ਤੇ ਜਦੋਂ ਉਹਨੇ ਦੇਖਿਆ ਮੁੰਡਾ ਰਾਜੇ ਨੇ ਉਹਨੂੰ ਕਹਿੰਦਾ ਵੀ ਤੂੰ ਬਹੁਤ ਸਮਝਦਾਰ ਵੀ ਬਹੁਤ ਹੈ ਤੇਜ ਵੀ ਬਹੁਤ ਹੈ ਉਹਨੂੰ ਭਾਈ ਰਾਜ ਦੇ ਤਾਂ ਅੱਧਾ ਨਾਲੇ ਉਹਨੂੰ ਆਪਦਾ ਕਹਿੰਦਾ ਤੂੰ ਮੇਰਾ ਵਜ਼ੀਰ ਬਣ ਕੇ ਰਹੀ ਉੱਧਰ ਰਾਜ ਤਾਂ ਤੈਨੂੰ ਦੇਤਾ। ਹੁਣ ਤਾਂ ਤੂੰ ਉੱਧਰ ਰਾਜਾ ਬਣਿਆ ਹੋਇਆ ਪਰ ਮੇਰਾ ਵੀ ਵਜ਼ੀਰ ਰੱਖੂ ਮੈਂ ਤੈਨੂੰ। ਵੀ ਇੰਨਾ ਤੇਰਾ ਦਿਮਾਗ ਕੰਮ ਕਰਦਾ ਹੈ। ਸੋ ਇਹ ਤੀਜੀ ਦਾਰੇ ਦੀ ਸੀ। ਐਡੀਕ ਬਾਤ ਆਸਾਂ ਤੁਹਾਨੂੰ ਪਸੰਦ ਆਊਗੀ। ਧੰਨਵਾਦ ਜੀ।